Patiala ਵਿੱਚ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਪਟਿਆਲਾ ਦੇ ਪੌਸ਼ ਏਰੀਆ ਅਰਬਨ ਇਸਟੇਟ, ਜਿੱਥੇ ਰਿਟਾਇਰਡ ਆਈਏਐਸ ਅਫਸਰ, ਮੌਜੂਦਾ ਆਈਏਐਸ ਅਫਸਰ ਅਤੇ ਵੱਡੇ ਵੱਡੇ ਅਫਸਰ ਅਤੇ ਬਿਜ਼ਨਸਮੈਨ ਜਿਹੜੇ ਨੇ ਅਰਬਨ ਇਸਟੇਟ ਫੇਜ਼ ਟੂ ਵਿੱਚ ਰਹਿੰਦੇ ਹਨ। ਇਹ ਤਸਵੀਰਾਂ ਹੀ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਇਹ ਤਸਵੀਰਾਂ ਗੇਟ ਦੇ ਅੱਗੇ ਦੀਵਾਰਾਂ ਖੜ੍ਹੀਆਂ ਕਰ ਦਿੱਤੀਆਂ ਨੇ। ਇਹ ਕਿਲ੍ਹਾਬੰਦੀ ਕਿਉਂ ਕੀਤੀ ਗਈ ਹੈ, ਇਹਦੇ ਬਾਰੇ ਵੀ ਤੁਹਾਨੂੰ ਦੱਸਦੇ ਹਾਂ। ਕਿਲ੍ਹਾਬੰਦੀ ਇਹ ਹੋਈ ਪਈ ਹੈ ਇੱਕ ਘਰ ਵਿੱਚ, ਅਰਬਨ ਇਸਟੇਟ ਦੇ ਫੇਜ਼ ਟੂ ਦਾ ਘਰ ਹੈ। ਇਹ ਘਰ ਹੈਗਾ ਸੀਨੀਅਰ ਆਈਏਐਸ ਅਫਸਰ ਜਿਹੜੇ ਅਧਿਕਾਰੀ ਰਿਟਾਇਰ ਹੋਏ ਨੇ ਮਨਜੀਤ ਸਿੰਘ ਨਾਰੰਗ, ਜੋ ਕਿ ਡਿਪਟੀ ਕਮਿਸ਼ਨਰ ਅਤੇ M D P R T C ਦੇ ਅਹੁਦੇ ਤੋਂ ਰਿਟਾਇਰ ਹੋਏ ਨੇ। ਤਸਵੀਰਾਂ ਰਾਹੀਂ ਦਿਖਾ ਰਹੇ ਨੇ ਕਿ ਕਿਸ ਤਰੀਕੇ ਉਹਨਾਂ ਨੇ ਦੀਵਾਰਾਂ ਜਿਹੜੀਆਂ ਆਪਣੇ ਘਰ 'ਤੇ ਖੜ੍ਹੀਆਂ ਕਰਤੀਆਂ ਨੇ, ਕਿਉਂਕਿ ਇਹ ਕਰੋੜਾਂ ਰੁਪਏ ਦਾ ਘਰ ਹੈ ਔਰ ਇਹਨਾਂ ਨੂੰ ਮਜਬੂਰਨ ਤੌਰ 'ਤੇ ਇਹ ਦੀਵਾਰਾਂ ਜਿਹੜੀਆਂ ਆਪਣੇ ਖੜ੍ਹੀਆਂ ਕਰਨੀਆਂ ਪੈ ਰਹੀਆਂ ਨੇ। ਔਰ ਲੋਹੇ ਦਾ ਇੱਕ ਗੇਟ ਵੀ ਇੱਕ ਲਗਾਇਆ ਹੋਇਆ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਰਾਹੀਂ। ਇਹ ਤਸਵੀਰਾਂ ਇਸ ਕਰਕੇ ਤੁਹਾਨੂੰ ਦਿਖਾ ਰਿਹਾ ਕਿਉਂਕਿ ਅੱਜ ਜਿਹੜੀ ਬਰਸਾਤ ਹੋਈ ਹੈ ਉਹਦੇ ਕਰਕੇ ਅਰਬਨ ਇਸਟੇਟ ਦੇ ਨਿਵਾਸੀਆਂ ਦੇ ਸਾਹ ਸੂਤੇ ਗਏ ਨੇ। ਸਾਹ ਸੂਤਣਾ ਸੁਭਾਵਿਕ ਹੈ ਕਿਉਂਕਿ ਪਿਛਲੇ ਸਾਲ ਜਿਹੜੇ ਬੁਰੀ ਤਰ੍ਹਾਂ ਝੰਬਿਆ ਗਿਆ ਸੀ ਇਹ ਇਲਾਕਾ, ਜਦ ਕਿ ਸਾਰਾ ਪਟਿਆਲੇ ਵਿੱਚ ਵੀ ਕਾਫੀ ਹੜ੍ਹ ਆਇਆ ਸੀ ਔਰ ਪ੍ਰਸ਼ਾਸਨ ਤੋਂ ਉਮੀਦ ਕੀਤੀ ਜਾ ਰਹੀ ਸੀ ਕਿ ਇਹਦਾ ਕੋਈ ਪੱਕਾ ਇਲਾਜ ਕੀਤਾ ਜਾਵੇ। ਹਾਲਾਂਕਿ ਜੋ ਹਲਕਾ ਦੇ ਵਿਧਾਇਕ ਹੈਗੇ ਨੇ, ਮੰਤਰੀ ਵੀ ਹੈਗੇ ਨੇ ਡਾਕਟਰ ਬਲਬੀਰ ਸਿੰਘ, ਉਹਨਾਂ ਵੱਲੋਂ ਵੀ ਇੱਥੇ ਦੌਰੇ ਕੀਤੇ ਗਏ ਔਰ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਹਦਾਇਤਾਂ ਦਿੱਤੀਆਂ ਗਈਆਂ ਕਿ ਹੜ੍ਹਾਂ ਦੇ ਰੋਕਥਾਮ ਲਈ ਵੱਡੇ ਪ੍ਰਬੰਧ ਕੀਤੇ ਜਾਣ, ਹੜ੍ਹ ਨਹੀਂ ਆਉਣ ਦਿੱਤੇ ਜਾਣਗੇ। ਉਹ ਅੱਗੇ ਖੜ੍ਹੇ ਹਨ, ਉਹ ਪੂਰੀ ਜ਼ਿੰਮੇਵਾਰੀ ਨਾਲ ਬਿਆਨ ਦੇ ਰਹੇ ਹਨ, ਪਰ ਸਰਕਾਰੀ ਦਾਅਵਿਆਂ 'ਤੇ ਇਹਨਾਂ ਅਰਬਨ ਇਸਟੇਟ ਨਿਵਾਸੀਆਂ ਨੂੰ ਯਕੀਨ ਨਹੀਂ ਹੈ ਔਰ ਆਪਣੇ ਤੌਰ 'ਤੇ ਜਿਹੜੇ ਪ੍ਰਬੰਧ ਨੇ ਉਹ ਕੀਤੇ ਇਹਨਾਂ ਵੱਲੋਂ ਜਾ ਰਹੇ ਹਨ। ਇਹ ਤਸਵੀਰ ਮਨਜੀਤ ਸਿੰਘ ਨਾਰੰਗ ਦੇ ਘਰ ਦੀ ਹੈ ਜੋ ਅਰਬਨ ਇਸਟੇਟ ਫੇਜ਼ ਟੂ ਵਿੱਚ ਹੈ। ਇੱਕ ਹੋਰ ਘਰ ਦੀ ਤਸਵੀਰ ਤੁਹਾਨੂੰ ਦਿਖਾ ਸਕਦੇ ਹਾਂ। ਇਹ ਮਜ਼ਦੂਰ ਲੱਗੇ ਹੋਏ ਨੇ, ਮਿਸਤਰੀ ਲੱਗੇ ਹੋਏ ਨੇ ਔਰ ਦੀਵਾਰਾਂ ਜਿਹੜੀਆਂ ਨੇ ਪੋਰਚ ਵਿੱਚ ਖੜ੍ਹੀਆਂ ਕੀਤੀਆਂ ਜਾ ਸਕਦੀਆਂ ਨੇ ਤਾਂ ਜੋ ਹੜ੍ਹਾਂ ਦਾ ਜਿਹੜਾ ਪਾਣੀ ਹੈ, ਜੇ ਕੋਈ ਹੜ੍ਹ ਵਾਪਰਦੇ ਨੇ ਤਾਂ ਉਹਨੂੰ ਰੋਕਿਆ ਜਾ ਸਕੇ, ਉਹਨਾਂ ਦੇ ਲੱਖਾਂ ਕਰੋੜਾਂ ਰੁਪਏ ਜੋ ਫਰਨੀਚਰ ਹੈਗਾ ਉਸ ਨੂੰ ਬਚਾਇਆ ਜਾ ਸਕੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਜਿਹੜੇ ਨੇ ਮਿਸਤਰੀ ਮਜ਼ਦੂਰ ਲੱਗੇ ਹੋਏ ਨੇ ਔਰ ਖੁਦ ਜਿਹੜੇ ਮਾਲਕ ਮਕਾਨ ਨੇ ਇਹਨੂੰ ਦੀਵਾਰਾਂ ਦੀ ਆਪਣੀ ਨਿਗਰਾਨੀ ਵਿੱਚ ਖੜ੍ਹੀਆਂ ਕਰਾ ਰਹੇ ਨੇ। ਪਾਣੀ ਦਾ ਜਮਾਵ ਕਾਫੀ ਹੋ ਗਿਆ ਹੈ ਅਰਬਨ ਇਸਟੇਟ ਫੇਜ਼ ਟੂ ਵਿੱਚ ਔਰ ਤਸਵੀਰਾਂ ਤੁਹਾਨੂੰ ਨਜ਼ਰ ਆ ਰਹੀਆਂ ਨੇ ਕਿਸ ਤਰੀਕੇ ਜਿਹੜੇ ਪਾਣੀ ਦਾ ਭਰਾਓ ਹੋ ਚੁੱਕਾ ਹੈ। ਔਰ ਆਹ ਇੱਕ ਹੋਰ ਤਸਵੀਰ ਤੁਹਾਡੇ ਸਾਹਮਣੇ ਰੂਬਰੂ ਕਰ ਰਹੇ ਹਾਂ ਕਿ ਇਹ ਉੱਡਦੇ ਬੈੱਡ ਨੇ, ਬੈੱਡ ਉੱਡ ਨਹੀਂ ਰਹੇ, ਸਗੋਂ ਜਿਹੜੇ ਥੱਲੇ ਸਟੈਂਡ ਲਗਾਏ ਨੇ ਉਹਨਾਂ ਨੂੰ ਬੈੱਡ ਨੂੰ ਉੱਚਾ ਕੀਤਾ ਗਿਆ ਤਾਂ ਜੋ ਜੇ ਕੋਈ ਪਾਣੀ ਦੀ ਮਾਰ ਪੈਂਦੀ ਹੈ ਤਾਂ ਇਹਨਾਂ ਦਾ ਫਰਨੀਚਰ ਜਿਹੜਾ ਲੱਖਾਂ ਰੁਪਏ ਦਾ ਫਰਨੀਚਰ ਬਣਿਆ ਉਸ ਨੂੰ ਬਚਾਇਆ ਜਾ ਸਕਦਾ ਹੈ। ਇਹ ਤਸਵੀਰ ਜਿਹੜੀ ਹੈ ਤੁਹਾਨੂੰ ਦੱਸ ਦਿੰਦੇ ਹਾਂ ਕਿਸ ਦੀ ਹੈਗੀ ਹੈ, ਕਿਸ ਦੇ ਘਰ ਦੀ ਹੈ ਇਹ। ਜੀ ਹਾਂ, ਇੱਕ ਸਟੇਸ਼ਨ ਡਾਇਰੈਕਟਰ ਰਿਟਾਇਰ ਹੋਏ ਨੇ ਆਲ ਇੰਡੀਆ ਰੇਡੀਓ ਦੂਰਦਰਸ਼ਨ ਦੇ ਅਮਰਜੀਤ ਸਿੰਘ ਵੜੈਚ, ਉਹਨਾਂ ਦੇ ਘਰ ਦੀ ਤਸਵੀਰ ਹੈ ਔਰ ਉਹਨਾਂ ਵੱਲੋਂ ਇਹ ਸਟੈਂਡ ਲਗਾ ਦਿੱਤੇ ਗਏ ਨੇ ਫਰਨੀਚਰ ਨੂੰ ਉੱਚਾ ਚੁੱਕਣ ਲਈ ਔਰ ਪਾਣੀ ਦਾ ਜੇ ਕੋਈ ਮਾਰ ਪੈਂਦੀ ਹੈ ਤਾਂ ਉਹਨਾਂ ਦਾ ਫਰਨੀਚਰ ਜਿਹੜਾ ਹੈ ਉਹ ਬਚ ਸਕੇ। ਤਸਵੀਰਾਂ ਤੁਸੀਂ ਸਾਫ਼ ਦੇਖ ਸਕਦੇ ਹੋ, ਬੈੱਡ ਨੂੰ ਲੋਹੇ ਦੇ ਬਕਾਇਦਾ ਸਟੈਂਡ ਬਣਾ ਕੇ ਉੱਚਾ ਚੁੱਕਿਆ ਗਿਆ ਔਰ ਬੈੱਡ ਦੇ ਉੱਪਰ ਵੀ ਛੋਟੇ ਜਿਹੜੇ ਸਾਈਡ ਟੇਬਲ ਨੇ ਉਹ ਮੁੱਦੇ ਮਾਰ ਕੇ ਰੱਖੇ ਹੋਏ ਨੇ ਔਰ ਕਿੰਨਾ ਆਲੀਸ਼ਾਨ ਘਰ ਜਿਹੜਾ ਇਹਨਾਂ ਦਾ ਹੈਗਾ ਔਰ ਸਾਰਾ ਸੋਫਾ ਵਗੈਰਾ ਹੈਗਾ ਸਾਰਾ ਉੱਚੇ ਚੁੱਕ ਦਿੱਤੇ ਗਏ ਨੇ, ਸਟੈਂਡ ਥੱਲੇ ਲਗਾ ਦਿੱਤੇ ਗਏ ਨੇ। ਕੋਈ ਜਿਵੇਂ ਗੱਡੀ ਨੂੰ ਜੈਕ ਲਗਾਈਦਾ ਜਾਂ ਕਿਸੇ ਵਰਕਸ਼ਾਪ 'ਤੇ ਗੱਡੀ ਨੂੰ ਉੱਪਰ ਚੁੱਕੀਦਾ ਹੈ ਤਾਂ ਇਹਨਾਂ ਨੇ ਆਪਣਾ ਫਰਨੀਚਰ ਹੈਗਾ ਉਸ ਤਰੀਕੇ ਦੇ ਲੋਹੇ ਦੇ ਜਿਹੜੀਆਂ ਸਟੈਂਡ ਹੈਗੇ ਨੇ ਉਹ ਲਗਾਏ ਹੋਏ ਨੇ। ਔਰ ਰੂਬਰੂ ਤੁਹਾਨੂੰ ਕਰਵਾ ਰਹੇ ਹਾਂ ਤਸਵੀਰਾਂ ਦੇ ਰਾਹੀਂ ਕਿਸ ਤਰੀਕੇ ਜਿਹੜੇ ਆ ਵਾਪਰ ਰਿਹਾ ਵਰਤਾਰਾ ਪਟਿਆਲਾ ਦੇ ਪੌਸ਼ ਏਰੀਆ ਅਰਬਨ ਅਸਟੇਟ ਦਾ। ਅਮਰਜੀਤ ਸਿੰਘ ਵੜੈਚ ਦੱਸ ਰਹੇ ਨੇ ਪੱਤਰਕਾਰਾਂ ਨੂੰ ਖੁਦ ਆਪ ਵੀ ਕਿਸ ਤਰੀਕੇ ਉਹਨਾਂ ਵੱਲੋਂ ਇਹਨਾਂ ਦਾ ਫਰਨੀਚਰ ਉੱਪਰ ਚੁੱਕਿਆ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਇਹਨਾਂ ਵੱਖ-ਵੱਖ ਮਕਾਨ ਮਾਲਕਾਂ ਦੀਆਂ ਬਾਈਟ ਸੁਣਾਉਂਦੇ ਹਾਂ ਕਿਸ ਤਰੀਕੇ ਉਹਨਾਂ ਨੇ ਇਹ ਸਾਰਾ ਆਪਣਾ ਪ੍ਰਬੰਧ ਜਿਹੜੇ ਹੜ੍ਹ ਰੋਕੂ ਕੀਤੇ ਗਏ ਨੇ। ਇਸ ਤੋਂ ਬਾਅਦ ਤੁਹਾਨੂੰ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦੀ ਬਾਈਟ ਵੀ ਸੁਣਾਵਾਂਗੇ ਕਿਸ ਤਰੀਕੇ ਉਹਨਾਂ ਨੇ ਹੜ੍ਹਾਂ ਨੂੰ ਰੋਕਣ ਦੇ ਲਈ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਨਾਲ ਲੈ ਕੇ ਵੱਡੀ ਨਦੀ ਦਾ ਦੌਰਾ ਕੀਤਾ ਅਤੇ ਹਦਾਇਤਾਂ ਉਹਨਾਂ ਨੂੰ ਮੌਕੇ 'ਤੇ ਹੀ ਦਿੱਤੀਆਂ ਗਈਆਂ।
ਇਹ ਪਿਛਲੇ ਸਾਲ ਸਾਡੇ ਘਰ ਦੇ ਅੰਦਰ ਦਸ ਜੁਲਾਈ ਨੂੰ ਜਦੋਂ ਸਾਰੀ ਅਰਬਨ ਸਟੇਟ 'ਚ ਪਾਣੀ ਆਇਆ, ਸਾਡੇ ਘਰ ਦੇ ਅੰਦਰ ਵੀ ਇਹ ਬਾਹਰ ਤੱਕ ਦੋ ਫੁੱਟ ਅਤੇ ਦਸ ਇੰਚ ਪਾਣੀ ਅੰਦਰ ਘਰ ਸਾਰੇ ਕਮਰੇ ਵਿੱਚ ਆ ਗਿਆ ਸੀ। ਸੋ ਸਾਡਾ ਬੜਾ ਨੁਕਸਾਨ ਹੋਇਆ, ਅੰਦਰ ਸਾਰਾ ਸਮਾਨ ਖਰਾਬ ਹੋ ਗਿਆ, ਬਾਹਰ ਦੋ ਗੱਡੀਆਂ ਸੀ, ਗੱਡੀਆਂ ਖਰਾਬ ਹੋ ਗਈਆਂ, ਕੁਛ ਕੁੱਲ ਮਿਲਾ ਕੇ ਅੱਠ ਤੋਂ ਦਸ ਲੱਖ ਰੁਪਏ ਦਾ ਨੁਕਸਾਨ ਹੋਇਆ। ਅਸੀਂ ਹੁਣ ਨਦੀ ਵੱਲ ਜਾ ਕੇ ਆਏ ਸੀਗੇ, ਬਹੁਤੇ ਵਧੀਆ ਕੰਮ ਨਹੀਂ ਹੋਏ ਨਦੀ 'ਤੇ ਵੀ, ਕਿਉਂਕਿ ਅਸੀਂ ਪਿਛਲੇ ਸਾਲ ਸਾਰਾ ਸਾਲ ਗੌਰਮੈਂਟ ਨੂੰ ਕਹਿੰਦੇ ਰਹੇ ਵੀ ਕੰਮ ਇਮੀਡੀਏਟਲੀ ਸਟਾਰਟ ਕਰ ਦਿਓ ਤਾਂ ਜੋ ਮਾਰਚ ਅਪ੍ਰੈਲ ਤੱਕ ਕੰਮ ਖਤਮ ਹੋ ਜਾਣਗੇ। ਕਿਸੇ ਨੇ ਨਹੀਂ ਕੀਤੇ। ਆਹ ਹੁਣ ਆ ਕੇ ਦਸ ਬਾਰਾਂ ਜੂਨ ਨੂੰ ਸ਼ੁਰੂ ਕੀਤੇ ਆ, ਉਹਦੇ ਵਿੱਚ ਉਹ ਜਿਹੜੇ ਬਰੀਚ ਹੋਏ ਸੀ ਉਹਨੂੰ ਪੁਰ ਕੀਤਾ ਉਹਨਾਂ ਨੇ, ਉਹਦੇ ਨਾਲ ਹੀ ਕਹੀ ਜਾਂਦੇ ਲਓ ਜੀ ਰੁਕ ਗਿਆ, ਹੁਣ ਹੁਣ ਨਹੀਂ ਹੜ੍ਹ ਆਏਗਾ। ਜਿਹੜਾ ਕਿ ਉਹ ਨਵੀਂ ਮਿੱਟੀ ਪਾਈ ਆ, ਪਹਿਲੇ ਮੀਂਹ ਨਾਲ ਹੀ ਰੁੜ ਜਾਣੀ ਉਹ ਮਿੱਟੀ ਸਾਰੀ। ਅਤੇ ਜ਼ਰੂਰੀ ਨਹੀਂ ਕਿ ਜਿੱਥੇ ਹੁਣ ਪੁਰ ਕੀਤੀ ਹੈ ਉੱਥੋਂ ਨਹੀਂ ਰੁੜਦਾ, ਹੁਣ ਪਿਛਲੇ ਪਾਸੇ ਟੁੱਟ ਜਾਏਗਾ, ਕਿਉਂਕਿ ਉਹਦੀ ਜਦੋਂ ਤੱਕ ਸਟਰੈਂਥਨਿੰਗ ਪ੍ਰੋਪਰ ਸਾਰੀ ਨਦੀ ਦੀ ਨਹੀਂ ਹੁੰਦੀ ਉਹ ਤੱਕ ਹੜ੍ਹਾਂ ਦੇ ਖਤਰੇ ਤੋਂ ਬਚਿਆ ਨਹੀਂ ਜਾ ਸਕਦਾ। ਸੋ ਪਿਛਲੀ ਵਾਰੀ ਪਾਣੀ ਅਨਵਾਰਨਡ ਪਾਣੀ, ਕਿਸੇ ਨੇ ਦੱਸਿਆ ਨਹੀਂ ਇੱਥੇ ਆ ਕੇ ਵੀ ਤੁਹਾਡੇ ਪਾਣੀ ਆ ਰਿਹਾ ਜੀ ਬਚਾਅ ਕਰ ਲਓ, ਕਿਸੇ ਨੂੰ ਨਹੀਂ ਦੱਸਿਆ।
ਇਸ ਕਰਕੇ ਇਸ ਵਾਰੀ ਕਿਉਂਕਿ ਇਹਨਾਂ ਨੇ ਕੁਛ ਕੀਤਾ ਨਹੀਂ, ਪਾਣੀ ਪ੍ਰੈਡਿਕਸ਼ਨਸ ਆ ਰਹੀਆਂ ਕਿ ਹੈਵੀ ਰੇਨ ਹੈ, ਕਿ ਹਰ ਬੰਦਾ ਇਸ ਪੱਖ ਤੋਂ ਡਰਿਆ ਹੋਇਆ ਕਿ ਉਹਦਾ ਬਚਾਅ ਆਪਣਾ ਜ਼ਰੂਰ ਕਰ ਲਓ। ਪਾਣੀ ਆਵੇ ਨਾ ਆਵੇ, ਬਚਾਅ ਕਰਨਾ ਜ਼ਰੂਰੀ ਹੈ। ਜੇ ਆ ਗਿਆ ਨੁਕਸਾਨ ਫੇਰ ਆਪਣਾ, ਕਿਸੇ ਨੇ ਨਵਾਂ ਪੈਸਾ ਦੇਣਾ ਨਹੀਂ। ਸੋ ਇਸ ਕਰਕੇ ਹਰ ਬੰਦਾ ਆਪਣੇ ਆਪਣੇ ਹਿਸਾਬ ਨਾਲ ਅਰੇਂਜਮੈਂਟ ਕਰ ਰਿਹਾ ਹੈ। ਅਸੀਂ ਵੀ ਤਿੰਨ ਪਾਸੇ ਦੀਵਾਰਾਂ ਬਣਾਈਆਂ, ਕਿਉਂਕਿ ਦਸ ਦਸ ਇੰਚ ਪਾਣੀ ਤਿੰਨੇ ਪਾਸੇ ਤੋਂ ਅੰਦਰ ਐਂਟਰ ਕੀਤਾ ਹੈ। ਪਿਛਲੇ ਪਾਸੇ ਤੋਂ ਢਾਈ ਫੁੱਟ ਕੀਤਾ, ਉੱਥੇ ਚਾਰ ਫੁੱਟ ਦੀ ਦੀਵਾਰ ਕੀਤੀ ਹੈ। ਇੱਥੇ ਹੈ ਡੇਢ ਫੁੱਟ ਥੱਲੇ ਸਾਡੀਆਂ ਪੌੜੀਆਂ, ਇਹਦੇ ਉੱਪਰ ਇੱਕ ਫੁੱਟ ਪਾਣੀ ਸੀ, ਅਸੀਂ ਆਹ ਦੋ ਦੋ ਫੁੱਟ ਦੀ ਦੀਵਾਰ ਤਿੰਨਾਂ ਪਾਸੇ ਕੀਤੀ ਤਾਂ ਜੋ ਘੱਟੋ ਘੱਟ ਜਿੰਨਾ ਸੇਫਰ ਸਾਈਡ 'ਤੇ ਰੱਖ ਸਕੀਏ ਉਨੀ ਕੁ ਅਸੀਂ ਪ੍ਰਬੰਧ ਆਪਣਾ ਕੀਤਾ ਹੈ। ਪਰ ਨਾਲ ਹੀ ਅੰਦਰਲਾ ਸਮਾਨ ਵੀ ਅਸੀਂ ਸ਼ਿਫਟ ਕੀਤਾ ਹੋਇਆ ਉੱਪਰ ਵੀ ਇਹ ਪਾਣੀ ਜੇ ਰੁਕ ਜੇ ਤਾਂ ਬੜੀ ਵੱਡੀ ਅਚੀਵਮੈਂਟ ਹੈ। ਪਾਣੀ ਅੰਦਰ ਜਾਏਗਾ ਤਾਂ ਫਿਰ ਨੁਕਸਾਨ ਕਰੇਗਾ।
ਨਾਰੰਗ ਸਾਹਿਬ, ਏਰੀਆ ਕਿਹੜਾ ਜੀ ਇਹ?
ਹਾਂਜੀ, ਇਹ ਅਰਬਨ ਇਸਟੇਟ ਫੇਜ਼ ਦੋ PATIALA.
ਕਿਹੜਾ ਏਰੀਆ ਹੈਗਾ? ਤੇ ਪਿਛਲੀ ਵਾਰ ਕਿੰਨਾ ਕੁ ਨੁਕਸਾਨ ਹੋਇਆ ਸਰ?
ਹਾਂਜੀ, ਪਿਛਲੀ ਵਾਰੀ ਸਾਡੇ ਆਪਣੇ ਘਰ ਦਾ ਨੁਕਸਾਨ ਪੰਜ ਤੋਂ ਅੱਠ ਲੱਖ ਦਾ ਨੁਕਸਾਨ ਸਾਡਾ।
ਸਰ, ਇਸ ਵਾਰ ਪ੍ਰਸ਼ਾਸਨ ਦਾ ਕੋਈ ਆਇਆ ਇੱਥੇ ਮੁ- ਮੁਆਇਨਾ?
ਕੋਈ ਬੰਦਾ ਨਹੀਂ ਆਇਆ, ਘੁੰਮਣ ਫਿਰਨ ਆਏ, ਨੁਕਸਾਨ ਲਿਖਾ ਦਿਓ ਜੀ ਕਿੰਨਾ ਹੋਇਆ।
ਹੂੰ।
ਕੋਈ ਮੁੜ ਕੇ ਕਿਸੇ ਨੇ ਨਾ ਚਵਾਨੀ ਦਿੱਤੀ ਨਾ ਦੇਣੀ ਹੈ, ਕਿਉਂਕਿ ਮੈਂ ਗੌਰਮੈਂਟ ਦੇ ਵਿੱਚ ਰਿਹਾ, ਮੈਨੂੰ ਪਤਾ ਗੌਰਮੈਂਟ ਦੀ ਪਾਲਿਸੀ ਨਹੀਂ ਹੈਗੀ।
ਜੀ। ਹੂੰ।
ਪਿੰਡਾਂ ਵਾਸਤੇ ਪਾਲਿਸੀ ਹੈ, ਫਸਲਾਂ ਖਰਾਬ ਹੋ ਜਾਣ, ਡੰਗਰ ਮਾਰੇ ਜਾਣ ਜਾਂ ਕੋਠਾ ਗਿਰ ਜੇ, ਉਹਦੀ ਪਾਲਿਸੀ ਹੈ। ਅਤੇ ਅਰਬਨ ਦੀ ਤਾਂ ਕੋਈ ਲਾਗੂ ਹੀ ਨਹੀਂ ਹੁੰਦੀ ਪਾਲਿਸੀ ਇਹਨਾਂ ਨੂੰ, ਨਾ ਇੱਥੇ ਕੋਈ ਡੰਗਰ ਮਰਿਆ ਨਾ ਕੋਈ ਬੰਦਾ ਮਰਿਆ।
ਸਰ, ਅਰਬਨ ਇਸਟੇਟ ਦੇ ਅ, ਜਿਹੜੀ ਡੁੱਬਣ ਦਾ ਵੀ ਗੱਲ ਸਾਹਮਣੇ ਆਉਂਦੀ ਹੈ ਕਿ ਸਾਈਫਨਾਂ ਤੇ ਐਨਕਰੋਚਮੈਂਟ ਕਾਫੀ ਜ਼ਿਆਦਾ ਲੋਕਾਂ ਦੀ ਕੀਤੀ ਗਈ ਹੈ, ਉਸ ਨੂੰ ਕਿਵੇਂ ਦੇਖਦੇ?
ਇਹ ਅਸੀਂ ਪੁੱਡਾ ਨਾਲ ਟੇਕਅਪ ਕੀਤਾ ਸੀ ਕਿ ਜਿਹੜੇ ਸਾਈਫਨ ਹੈ ਘੱਟੋ ਘੱਟ ਇਹ ਕਲੀਅਰ ਹੋਣੇ ਚਾਹੀਦੇ, ਸਾਫ਼ ਹੋਣੇ ਚਾਹੀਦੇ। ਪਿਛਲੀ ਵਾਰੀ ਇਹ ਸਾਈਫਨ ਟੋਟਲੀ ਬੰਦ ਸੀ, ਹੁਣ ਉੱਥੇ ਕਾਫੀ ਸਾਰੀਆਂ ਕੋਠੀਆਂ ਨੇ ਪਿੱਛੇ ਗੇਟ ਕੱਢ ਕੇ ਟੋਟਲੀ ਬੰਦ ਕੀਤੇ ਹੋਏ ਆ।
ਜੀ। ਹਾਂ।
ਇਹ ਪਿਛਲੇ ਛੇ ਮਹੀਨੇ ਤੋਂ ਲਗਾਤਾਰ ਟੇਕਅਪ ਪੀਡੀਏ ਨਾਲ ਕੀਤਾ ਹੋਇਆ, ਮੀਟਿੰਗਾਂ ਵੀ ਕੀਤੀਆਂ ਉਹਨਾਂ ਨਾਲ ਵੀ ਘੱਟੋ ਘੱਟ ਇਹ ਖੁੱਲ੍ਹਾ ਦਿੱਤੇ ਜਾਣ, ਪਰ ਉਹ ਅਜੇ ਤੱਕ ਖੁੱਲ੍ਹੇ ਨਹੀਂ ਸੀਗੇ ਅਤੇ ਹੁਣ ਆਏ ਲਾਸਟ ਸਟੇਜ 'ਤੇ ਆ ਕੇ ਖੁੱਲ੍ਹਾਉਣਗੇ, ਹੁਣ ਲੋਕਾਂ ਨੇ ਫਿਰ ਬੰਦ ਕਰ ਦੇਣੇ। ਉਹਦਾ ਪੱਕਾ ਇਲਾਜ ਕਰ ਦੇਣਾ ਚਾਹੀਦਾ।
ਸਰ, ਇਹ ਕੀ ਲੱਗ ਕੀ ਲੱਗਦਾ ਫਲੱਡ ਗੇਟ ਜਿਹੜਾ ਤੁਹਾਨੇ ਲਾਇਆ, ਇਹਦੇ ਨਾਲ ਕੋਈ ਫਰਕ ਪਊਗਾ ਜੀ?
ਸਾਨੂੰ ਉਮੀਦ ਹੈ ਕਿ ਅਸੀਂ ਆਪਣਾ ਜਿਹੜਾ ਬਚਾਅ ਕੀਤਾ ਉਹ ਸਫੀਸ਼ੀਐਂਟ ਹੈ, ਅਤੇ ਜੇ ਲਾਸਟ ਟਾਈਮ ਜਿੰਨਾ ਹੀ ਪਾਣੀ ਆਉਂਦਾ ਹੈ ਤਾਂ ਉਹਦੇ ਤੋਂ ਅਸੀਂ ਬਚਾਅ ਕਰ ਲਾਂਗੇ, ਅਸੀਂ ਆਪਣਾ ਬਚਾਅ ਕਰਾਂਗੇ।
Last time like tenth July को पानी आया था and we were not expecting urban estate जैसे पॉश एरिया में अगर पानी आएगा तो उसके बाद अब भी कुछ ऐसा लग नहीं रहा कि गवर्नमेंट ने किया है।
ਇੱਧਰ ਦੇਖੀਏ।
तो last time it was two two feet अंदर तक, हमारे घर के अंदर टू फीट पानी था। कितना फर्नीचर ख़राब हुआ, फ्लोर्स ख़राब हुए, एकदम इमरजेंसी इवैक्यूएट करना पड़ा। छोटे बच्चे हैं, बड़े हैं, सो मेनी थिंग्स प्रिपेयर्ड नहीं होते हैं मेडिसिन वगैरह के लिए। तो अब हम वो सब कर रहे हैं, at least two three three feet की हम लोग वॉल बना रहे हैं ताकि लास्ट टाइम जितना अगर पानी आए हम उससे बच सकें। अगर उससे ज़्यादा कुछ हो गया तो then God saves everyone.
ਪ੍ਰਸ਼ਾਸਨ ਵੱਲੋਂ ਤਾਂ ਕਿਹਾ ਜਾ ਰਿਹਾ ਪ੍ਰਬੰਧ ਐਤਕੀ ਸਾਰੇ ਪੁਖਤਾ ਨੇ।
दिख तो दिख तो नहीं रहा है कुछ, ठीक है ना? अगर एंड मोमेंट पे कुछ हो गया, हमें अपनी तो सेफ्टी करनी है ना,
हम्म।
मैम, पिछली बारी आपका कितना नुकसान हो गया था इस अ, बाढ़ की वजह से?
ठीक है ना? We can't count. जो बेड्स गए, फर्नीचर गया, कार्पेट गए, बच्चों की चीज़ें गई, फ्लोर्स गए, ठीक है ना?
कार
कितना वो तो हम लोग काउंट भी नहीं कर सकते। इंश्योरेंस भी कितना हेल्प करती है, कितना करेगी? कार्स खराब हुए, तीन तीन कार्स हैं, तीनों की तीनों खराब हुई हैं।
पुडा के द्वारा कोई सफाई वगैरह करवाई कुछ ड्रेनेज की या अ, जैसे कोई सीवरेज वगैरह की कोई अ,
आज सुबह थोड़ी सी बारिश हुई थी, सीवरेज की इतनी स्मेल आ रही थी।
हम्म हम्म
I don't know PUDA ने कुछ किया है कि नहीं, बट वो सीवरेज की जितनी स्मेल हुई है सुबह घंटे की बारिश में।
मैम, पहले कभी मीटिंग हुई है पुडा के साथ कि इसके रिगार्डिंग कुछ किया जाए?
आ, पुडा वाले एक बार लास्ट ईयर आए थे, पूछ के गए थे कि कितना नुकसान हुआ है, क्या हुआ है। उसके बाद उनका कोई अता पता नहीं है। That is it.
Thank.
ਮੇਰਾ ਨਾਮ ਅਮਰਜੀਤ ਸਿੰਘ ਵੜੈਚ ਹੈ। ਮੈਂ ਇਸ ਵਕਤ ਅਰਬਨ ਇਸਟੇਟ ਫੇਜ਼ ਦੋ ਪਟਿਆਲਾ ਦੇ ਵਿੱਚੋਂ ਤੁਹਾਡੇ ਨਾਲ ਅਸੀਂ ਗੱਲ ਕਰ ਰਹੇ ਹਾਂ। ਇਹ ਜਿੱਥੇ ਅਸੀਂ ਖੜੇ ਹਾਂ, ਪਿਛਲੇ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਇੱਥੇ ਬਹੁਤ ਫਲੱਡ ਆਇਆ ਸੀ ਔਰ ਇਸ ਥਾਂ ਦੇ ਉੱਤੇ ਜਿੱਥੇ ਆਪਾਂ ਖੜੇ ਹਾਂ, ਮੇਰੇ ਘਰ ਦੇ ਅੰਦਰ ਵੀਹ ਵੀਹ ਇੰਚ, ਬਾਈ ਬਾਈ ਇੰਚ ਜਿਹੜਾ ਉਹ ਪਾਣੀ ਸੀ, ਗਲੀਆਂ ਦੇ ਵਿੱਚ ਸਾਢੇ ਪੰਜ ਪੰਜ ਫੁੱਟ ਪਾਣੀ ਸੀਗਾ ਔਰ ਬਹੁਤ ਨੁਕਸਾਨ ਹੋਇਆ। ਜਿੰਨੇ ਸੋਫੇ, ਉਹਦੇ ਵਿੱਚ ਨਾਲ ਸਾਡੇ ਜਿਹੜੇ ਬੈੱਡ ਹੈ, ਸੈਟੀਆਂ, ਉਹਨਾਂ ਦੇ ਵਿੱਚ ਕੱਪੜੇ, ਭਾਂਡੇ, ਜੋ ਕੁਛ ਵੀ ਸੀ, ਕਿਤਾਬਾਂ ਤੱਕ ਜਿਹੜਾ ਉਹ ਬੜਾ ਵੱਡਾ ਨੁਕਸਾਨ ਮੇਰੇ ਹੀ ਨਹੀਂ ਹੋਇਆ ਇਕੱਲਾ, ਇਸ ਏਰੀਏ 'ਚ ਜਿੰਨੇ ਵੀ ਆਲੇ ਦੁਆਲੇ ਹੈ, ਚਨਾਰ ਬਾਗ ਹੈ, ਫੇਜ਼ ਟੂ ਹੈ, ਫੇਜ਼ ਵਨ ਹੈ, ਹਾਂਜੀ, ਇਹਦੇ ਨਾਲ ਇੱਕ ਗਿਆਰਾਂ ਏਕੜ ਕਲੋਨੀ ਇੱਕ ਵੱਜਦੀ ਹੈ, ਉਹ ਹੈਗੀ ਹੈ, ਫਿਰ ਗੋਪਾਲ ਨਗਰ ਹੈ, ਹੀਰਾ ਬਾਗ ਹੈ ਉਰਲੇ ਪਾਸੇ ਜਿਹੜਾ। ਸੋ ਇਹ ਬਹੁਤ ਵੱਡਾ ਏਰੀਆ ਸੀਗਾ, ਚੌਰੇ ਦਾ ਏਰੀਆ ਆ ਗਿਆ। ਸੋ ਸਾਰਿਆਂ ਦਾ ਬਹੁਤ ਵੱਡਾ ਜਿਹੜਾ ਸਾਡਾ ਨੁਕਸਾਨ ਹੋਇਆ ਸੀਗਾ। ਸੋ ਉਸ ਤੋਂ ਅਸੀਂ ਡਰੇ ਹੋਏ ਸੀਗੇ ਔਰ ਸੋਚਦੇ ਸੀ ਕਿ ਪ੍ਰਸ਼ਾਸਨ ਨੇ ਜੋ ਕੁਝ ਕੀਤਾ, ਜੋ ਕਰ ਰਿਹਾ, ਸਾਨੂੰ ਕਿਉਂਕਿ ਅਪ੍ਰੈਲ ਮਈ ਤੱਕ ਕੁਝ ਨਹੀਂ ਦਿਸਿਆ ਕਿ ਨਦੀ ਦੇ ਉੱਤੇ ਕੁਝ ਕੀਤਾ ਜਾ ਰਿਹਾ ਜਾਵੇ। ਔਰ ਦੂਸਰੀ ਗੱਲ ਇਹ ਹੈ ਕਿ ਨਦੀ ਉੱਤੇ ਜੋ ਕੁਝ ਮਰਜ਼ੀ ਕਰ ਲੈਣ ਇਹ, ਜਿੰਨਾ ਚਿਰ ਲੌਂਗ ਟਰਮ ਪਲਾਨ ਨਹੀਂ ਬਣਾਉਂਦੇ, ਉਨਾ ਚਿਰ ਅਰਬਨ ਇਸਟੇਟ ਨੂੰ ਜਾਂ ਇਸ ਸਾਰੇ ਇਲਾਕੇ ਨੂੰ ਨਦੀ ਦੇ ਹੜ੍ਹਾਂ ਤੋਂ ਬਚਾਇਆ ਨਹੀਂ ਜਾ ਸਕਦਾ। ਵੈਸੇ ਇਸ ਵਾਰ ਤੇ ਸਾਨੂੰ ਸ਼ਰਮ ਆਉਣੀ ਚਾਹੀਦੀ ਸਾਡੀ ਪ੍ਰਸ਼ਾਸਨ ਨੂੰ, ਸਾਡੀ ਸਰਕਾਰ ਨੂੰ, ਕਿ ਇਸ ਵਾਰ ਜੂਨ ਮਹੀਨੇ ਦੇ ਵਿੱਚ ਆ ਕੇ ਇਹਨਾਂ ਨੇ ਜੇਸੀਬੀ ਜਿਹੜੀਆਂ ਉਹ ਲਾਈਆਂ ਨੇ ਔਰ ਕੰਮ ਸ਼ੁਰੂ ਕੀਤਾ। ਔਰ ਹਾਲੇ ਵੀ ਜਿਹੜਾ ਡੀਸੀਡਬਲਿਊ ਵਾਲਾ ਬ੍ਰਿਜ ਹੈ ਔਰ ਇਹਦੇ ਨਾਲ ਰਾਜਪੁਰੇ ਵਾਲਾ ਬ੍ਰਿਜ ਹੈ ਜਿਹੜਾ ਪੈਂਦਾ ਆਪਣਾ ਐਸਐਸਟੀ ਨਗਰ ਕੋਲੇ, ਉਹਦੇ ਦਰਮਿਆਨ ਹਾਲੇ ਵੀ ਬੂਟੀ ਫਸੀ ਹੋਈ ਹੈ, ਉਹ ਪਤਾ ਨਹੀਂ ਕਦੋਂ ਕੱਢਣੀ। ਉੱਤੋਂ ਬਰਸਾਤਾਂ ਆ ਚੁੱਕੀਆਂ ਨੇ, ਹੜ੍ਹ ਜਿਹੜੇ ਆਉਣ ਦਾ ਡਰ ਬਣਿਆ ਹੋਇਆ, ਮੀਂਹ ਰੋਜ਼ ਜਿਹੜਾ ਪੈ ਰਿਹਾ। ਅੱਜ ਵੀ ਅੱਜ ਥੋੜ੍ਹੀ ਦੇਰ ਮੀਂਹ ਪਿਆ ਤੇ ਇੱਥੇ ਅਰਬਨ ਇਸਟੇਟ ਦੀਆਂ ਗਲੀਆਂ ਦੇ ਵਿੱਚ ਜਿਹੜਾ ਪਾਣੀ ਭਰ ਗਿਆ, ਛੇ ਛੇ ਇੰਚ ਪਾਣੀ ਜਿਹੜਾ ਹੈਗਾ। ਸੋ ਉਹਦੇ ਤੋਂ ਡਰਦਿਆਂ ਅਸੀਂ ਸੋਚਿਆ ਕਿ ਪਿਛਲੇ ਸਾਲ ਨੁਕਸਾਨ ਹੋਇਆ, ਅਸੀਂ ਸੋਚਦੇ ਰਹੇ ਸੋਚਦੇ ਰਹੇ, ਫਿਰ ਇੱਕ ਖਿਆਲ 'ਚ ਆਇਆ ਵੀ ਸਾਨੂੰ ਛੋਟੇ ਛੋਟੇ ਬੈਂਚ ਬਣਾ ਲੈਣੇ ਚਾਹੀਦੇ ਆ, ਘੋੜੀਆਂ। ਉਹ ਫਿਰ ਇਹ ਘੋੜੀਆਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਇਹ ਥੱਲਿਓਂ ਜਿਹੜੀ ਆ ਉਹ ਦਸ ਇੰਚ ਹੈ ਤੇ ਤਿੰਨ ਫੁੱਟ ਜਿਹੜੀ ਉੱਚੀ ਹੈ ਔਰ ਉੱਪਰਲੇ ਪਾਸਿਓਂ ਇਹ ਅੱਠ ਇੰਚ ਹੈ। ਸੋ ਇਹਨੂੰ ਅਸੀਂ ਇਸ ਢੰਗ ਨਾਲ, ਤਿਕੋਣਾ ਢੰਗ ਨਾਲ ਬਣਾਇਆ ਤੇ ਇਹਨਾਂ ਨੂੰ ਅਸੀਂ ਚੁੱਕ ਕੇ ਬੰਦੇ ਲਿਆ ਕੇ ਜਿਹੜੇ ਆ ਉੱਤੇ ਰੱਖ ਦਿੱਤਾ, ਕਿਉਂਕਿ ਪਿਛਲੇ ਸਾਲ ਸਾਡੇ ਵੀਹ ਇੰਚ ਪਾਣੀ ਆਇਆ ਸੀ, ਅਸੀਂ ਉਹਦੇ ਨਾਲੋਂ ਜਿਹੜਾ ਹੋਰ ਵੱਧ ਜਿਹੜਾ ਸਵਾ ਫੁੱਟ ਜਿਹੜੀ ਆ ਉਹ ਉੱਚੀ ਬਣਵਾ ਲਈ ਆ, ਸੋ ਜਿੰਨਾ ਮਰਜ਼ੀ ਪਾਣੀ ਆ ਜਾਵੇ। ਇਸੇ ਤਰ੍ਹਾਂ ਜੀ ਤੁਸੀਂ ਉਹ ਸਾਹਮਣੇ ਜਿਹੜਾ ਜਿਹੜਾ ਬੈੱਡ ਬੈੱਡ ਤੁਸੀਂ ਸਾਡੇ ਵੇਖੇ ਆ, ਅਸੀਂ ਬੈੱਡ ਵੀ ਉੱਚੇ ਚੁੱਕ ਦਿੱਤੇ ਆ, ਬੈੱਡਾਂ ਦੇ ਉੱਤੇ ਸਮਾਨ ਰੱਖ ਦਿੱਤਾ ਸਾਰਾ। ਉਹਦੇ ਥੱਲੇ ਚਾਰ ਚਾਰ ਅਸੀਂ ਜਿਹੜੀਆਂ ਘੋੜੀਆਂ ਲਾਈਆਂ ਨੇ, ਇੱਕ ਸੈਂਟਰ 'ਚ ਲਾਈ ਆ ਤਾਂ ਕਿ ਸੈਂਟਰ 'ਚੋਂ ਕਿਤੇ ਬੈਠ ਨਾ ਜਾਵੇ। ਸੋ ਤੁਸੀਂ ਉਹਦੇ ਉੱਤੇ ਬੈਠ ਕੇ ਪੜ੍ਹ ਸਕਦੇ ਹੋ, ਸੌਂ ਸਕਦੇ ਹੋ। ਅਸੀਂ ਸਟੂਲ ਬਣਾਏ ਹੋਏ ਆ ਉੱਥੇ ਚੜ੍ਹਨ ਵਾਸਤੇ। ਸੋ ਅਸੀਂ ਆਪਣੇ ਆਪ ਨੂੰ ਸੇਫ ਕੀਤਾ, ਕਿਉਂਕਿ ਪ੍ਰਸ਼ਾਸਨ ਦੇ ਭਰੋਸਿਆਂ ਸਿਰ ਅਸੀਂ ਰਹਿ ਨਹੀਂ ਸਕਦੇ, ਕਿਉਂਕਿ ਜਿੰਨੇ ਉਹ ਜਿਹੜੇ ਸਾਡੇ ਲੀਡਰ ਹੁੰਦੇ ਆ ਨਾ, ਉਹਨਾਂ ਦੇ ਭਰੋਸੇ ਜਿਹੜੇ ਆ ਉਹ ਬਸ ਇਹੋ ਜਿਹੇ ਹੀ ਆ ਜਿਹੜੇ ਤੁਸੀਂ ਸਮਝਦੇ ਹੋ ਕਿ ਜਦੋਂ ਅੱਗ ਲੱਗੇ ਉਦੋਂ ਖੂਹ ਪੁੱਟਣ ਬਹਿ ਜਾਂਦੇ ਆ, ਨੇੜੇ ਆਈ ਜੰਨ ਤੇ ਵਿੰਨੋ ਕੁੜੀ ਦੇ ਕੰਨ। ਔਰ ਸਾਡੇ ਲੀਡਰਾਂ ਦੇ ਜਿਹੜੇ ਆ, ਜਿਵੇਂ ਮਾਨ ਸਾਹਿਬ ਨੇ ਇਸ ਵਾਰ ਕਹਿ ਦਿੱਤਾ ਕਿ ਮੈਂ ਤੇ ਜਿਹੜਾ ਉਹ ਪਿਛਲੇ ਸਾਲ ਮੁਰਗੀਆਂ ਦਾ ਜਿਹੜਾ ਉਹ ਮੁਆਵਜ਼ਾ ਵੀ ਦੇਵਾਂਗਾ। ਇਸ ਤੋਂ ਪਹਿਲਾਂ ਚੰਦੂ ਮਾਜਰਾ ਸਾਹਿਬ ਦੋ ਹਜ਼ਾਰ ਸੱਤ ਦੇ ਵਿੱਚ ਕਹਿ ਚੁੱਕੇ ਸੀ ਕਿ ਤੁਸੀਂ ਕਾਂਗਰਸ ਤੁਸੀਂ ਕਾਂਗਰਸ ਚੁੱਕ ਦਿਓ, ਮੈਂ ਘੱਗਰ ਚੁੱਕ ਦਿਆਂਗਾ। ਕੈਪਟਨ ਅਮਰਿੰਦਰ ਸਿੰਘ ਨੇ ਸਹੁੰ ਖਾ ਕੇ ਨਸ਼ਿਆਂ ਦੀ ਜਿਹੜੀ ਹੈ ਉਹ ਕਹਿੰਦੇ ਸੀ ਮੈਂ ਨਸ਼ਿਆਂ ਦਾ ਲੱਕ ਤੋੜ ਦੂੰਗਾ। ਔਰ ਬਾਦਲ ਸਾਹਿਬ ਉਹ ਕਹਿੰਦੇ ਸੀ ਮੈਂ ਪੰਜਾਬ ਦੇ ਵਿੱਚ ਜਿਹੜੇ ਉਦੋਂ ਬਹੁਤ ਜਿਹੜੇ ਆ ਹਿੰਸਾ ਹੋਈ ਸੀ, ਬੰਦੇ ਮਰੇ ਸਾਡੇ, ਬਹੁਤ ਸਾਰਾ ਨਸਲ ਜਿਹੜੇ ਨੌਜਵਾਨ ਮਰੇ, ਕਹਿੰਦੇ ਸੀ ਮੈਂ ਜਦੋਂ ਮੇਰੀ ਸਰਕਾਰ ਆਊਗੀ ਤੇ ਮੈਂ ਟਰੁੱਥ ਕਮਿਸ਼ਨ ਬਣਾਊਂਗਾ। ਸੋ ਇਹਨਾਂ ਲੋਕਾਂ ਦੇ ਜਿਹੜੇ ਵਾਅਦੇ ਆ ਉਹਨਾਂ ਦਾ ਕੋਈ ਮਤਲਬ ਨਹੀਂ, ਉਹਨਾਂ ਦਾ ਕੋਈ ਸਿਰ ਪੈਰ ਨਹੀਂ ਹੁੰਦਾ। ਸੋ ਸਾਨੂੰ ਪ੍ਰਸ਼ਾਸਨ ਤੇ ਜਿਹੜਾ ਕੋਈ ਵਿਸ਼ਵਾਸ, ਪ੍ਰਸ਼ਾਸਨ ਦਾ ਭਾਵ ਸਰਕਾਰਾਂ ਨੇ ਕੁਝ ਨਹੀਂ ਕੀਤਾ, ਪ੍ਰਸ਼ਾਸਨ ਨੇ ਤਾਂ ਉਦੋਂ ਕਰਨਾ ਜਦੋਂ ਸਰਕਾਰਾਂ ਕਰਾਉਣਗੀਆਂ। ਸੋ ਅਸੀਂ ਉਸ ਤੋਂ ਬਚਣ ਵਾਸਤੇ ਕਿ ਸਾਡਾ ਪਿਛਲੇ ਸਾਲ ਦਾ ਜਿਹੜਾ ਨੁਕਸਾਨ ਹੋਇਆ ਘੱਟੋ ਘੱਟ ਇਸ ਵਾਰ ਅਸੀਂ ਬਚ ਸਕੀਏ, ਤੇ ਇਹ ਅਸੀਂ ਜਿਹੜਾ ਪ੍ਰਬੰਧ ਕੀਤਾ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਬਲਵੀਰ ਸਿੰਘ, ਮੇਰੇ ਨਾਲ ਡਿਪਟੀ ਕਮਿਸ਼ਨਰ, ਸਾਰੇ ਐਡਮਿਨਿਸਟ੍ਰੇਸ਼ਨ ਹੈ, ਸਾਰੇ ਮਹਿਕਮਿਆਂ ਦੇ ਬੰਦੇ ਆ ਜੀ, ਡਰੇਨੇਜ ਦੇ, ਪੀਡੀਏ ਦੇ ਔਰ ਸਾਰੇ ਇਰੀਗੇਸ਼ਨ ਵਾਲੇ। ਇਹ ਤੁਸੀਂ ਦੇਖ ਰਹੇ ਹੋ, ਇਹ ਜਿਹੜਾ ਫਲੌਲੀ ਦਾ ਗੁਰਦੁਆਰਾ ਸਾਹਿਬ ਆ ਜੀ, ਇਹਦੇ ਨਾਲ ਇੱਥੋਂ ਜਿਹੜਾ ਪਿਛਲੀ ਵਾਰੀ ਜਿਹੜੇ ਫਲੱਡ ਆਏ ਸੀਗੇ, ਉਹ ਇੱਥੋਂ ਪਾਣੀ ਸਾਰਾ ਗਿਆ ਸੀਗਾ, ਜਿਹੜਾ ਅਰਬਨ ਇਸਟੇਟ, ਚਨਾਰ ਬਾਗ, ਜਿੰਨਾ ਵੀ ਸਾਰਾ ਏਰੀਆ ਜਿਹੜਾ ਫਲੱਡਿੰਗ ਹੋਈ ਸੀ, ਔਰ ਉਸ ਤੋਂ ਬਾਅਦ ਜਾ ਕੇ ਫਰੈਂਡਸ ਇਨਕਲੇਵ, ਜਿੰਨਾ ਵੀ ਆਪਣਾ ਬੱਸ ਸਟੈਂਡ ਦਾ ਏਰੀਆ, ਇੱਥੋਂ ਸਾਰਾ ਗਿਆ ਸੀ ਪਾਣੀ। ਇਹਦਾ ਅਸੀਂ ਹੁਣ ਬੰਨ ਜਿਹੜਾ ਸਟਰੈਂਥਨ ਕਰਤਾ ਔਰ ਬੋਰੀਆਂ ਭਰ ਕੇ ਅੰਦਰ ਉਹਨੂੰ ਹੋਰ ਵੀ ਜ਼ਿਆਦਾ ਸਟਰੈਂਥਨ ਕੀਤਾ ਜਾ ਰਿਹਾ। ਸੋ ਮੈਂ ਸਾਰੇ ਜਿੰਨੇ ਸਾਡੇ ਰੈਜ਼ੀਡੈਂਟਸ ਆ ਉਹਨਾਂ ਨੂੰ ਅਸ਼ੋਰ ਕਰਨਾ ਚਾਹੁੰਦਾ ਕਿ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ ਜੀ, ਅਸੀਂ ਇੱਥੇ ਖੜੇ ਆ, ਹਰ ਬਰਸਾਤ ਵਿੱਚ ਅਸੀਂ ਇੱਥੇ ਖੜਾਂਗੇ, ਤੁਹਾਨੂੰ ਆ ਕੇ ਦੇਖਣ ਦੀ ਲੋੜ ਨਹੀਂ ਹੈ। ਔਰ ਅਗਲੇ ਸਾਲ ਤੋਂ ਅਸੀਂ ਬਹੁਤ ਵਧੀਆ ਇੱਥੋਂ ਲੈ ਕੇ ਅਸੀਂ ਜਿਹੜੀ ਵੀ ਤੁਹਾਡੀ ਪਟਿਆਲਾ ਕੀ ਰਾਓ ਹੈ ਉਹਦਾ ਚੰਡੀਗੜ੍ਹ ਦੇ ਵਿੱਚ ਵੀ, ਮੋਹਾਲੀ ਦੇ ਵਿੱਚ ਵੀ ਔਰ ਫਤਿਹਗੜ੍ਹ ਸਾਹਿਬ ਔਰ ਪਟਿਆਲੇ ਦੇ ਵਿੱਚ ਜਿੱਥੇ ਜਿੱਥੇ ਸਾਡੇ ਕੋਲ ਜਗ੍ਹਾ ਹੈਗੀ, ਅਸੀਂ ਛੋਟੇ ਛੋਟੇ ਲੇਕ ਵੀ ਕ੍ਰੀਏਟ ਕਰਾਂਗੇ। ਹੋਰ ਵੀ ਜਿਹੜਾ ਪਾਣੀ ਵਾਸਤੇ ਆ ਬਹੁਤ ਸਾਰੇ ਖੂਹ ਵੀ ਬਣਾਵਾਂਗੇ ਅਸੀਂ ਸੈਂਕੜਿਆਂ ਦੀ ਗਿਣਤੀ ਦੇ ਵਿੱਚ। ਤੇ ਸਾਡੀ ਕੋਸ਼ਿਸ਼ ਹੈ ਕਿ ਇਹਦਾ ਪੱਕਾ ਅਸੀਂ ਹੱਲ ਕਰਾਂਗੇ ਕਿ ਪਟਿਆਲੇ ਨੂੰ ਜਿਹੜੀ ਕਹਿੰਦੇ ਹੜ੍ਹਾਂ ਦੀ ਮਾਰ ਹੈ, ਉਹ ਤੁਸੀਂ ਸਾਲ ਬਾਅਦ ਨਹੀਂ ਕਹੋਗੇ ਕਿ ਪਟਿਆਲੇ ਨੂੰ ਹੜ੍ਹਾਂ ਦੀ ਮਾਰ ਹੈ, ਉਹ ਨਹੀਂ ਹੋਏਗੀ ਔਰ ਜ਼ਮੀਨ ਦੇ ਵਿੱਚ ਪਾਣੀ ਵੀ ਹੋਏਗਾ ਆਉਣ ਵਾਲੀਆਂ ਪੀੜ੍ਹੀਆਂ ਲਈ। ਸੋ ਸਾਰਿਆਂ ਨੂੰ ਮੈਂ ਆਪਣੇ ਜਿੰਨੇ ਵੀ ਸਾਡੇ ਪਟਿਆਲੇ ਦੇ ਸਾਰੇ ਸਮੁੱਚੇ ਸ਼ਹਿਰ ਨਿਵਾਸੀ ਆ ਉਹਨਾਂ ਨੂੰ ਮੈਂ ਅਸ਼ੋਰ ਕਰਦਾ ਕਿ ਅਸੀਂ ਪੂਰਾ ਬੰਦੋਬਸਤ ਕਰ ਰਹੇ ਹਾਂ ਜੀ। ਸਰਕਾਰ ਪੂਰੀ ਤਰ੍ਹਾਂ ਕਮਿਟਡ ਹੈ ਕਿ ਪਟਿਆਲੇ ਦੇ ਵਿੱਚ ਹੜ੍ਹ ਨਹੀਂ ਆਉਣ ਦੇਣੇ। ਬਾਕੀ ਉੱਪਰ ਸਾਨੂੰ ਰੱਬ ਦਾ ਵੀ, ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਹੋਏਗੀ ਔਰ ਆਪਾਂ ਬਿਲਕੁਲ ਕਾਮਯਾਬ ਹੋਵਾਂਗੇ। ਬਹੁਤ ਬਹੁਤ ਧੰਨਵਾਦ।